ਪੰਜਾਬ ਦੇ ਵਿੱਚ ਹੁਣ ਵਿਆਹੇ ਹੋਏ ਜੋੜਿਆਂ ਦੇ ਉੱਤੇ ਪੈਸਿਆਂ ਦੀ ਬਰਸਾਤ ਹੋਣ ਵਾਲੀ ਹੈ। ਦੱਸ ਦਈਏ ਕਿ ਉਹਨਾਂ ਨੂੰ 2.5 ਲੱਖ ਰੁਪਏ ਜਿਹੜੇ ਕਿ ਮਿਲਣ ਵਾਲੇ ਨੇ, ਉਹ ਵੀ Inter-Cast ਵਿਆਹੇ ਹੋਏ ਜੋੜਿਆਂ ਨੂੰ। ਪੂਰੀ ਖਬਰ ਕੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। ਦਰਅਸਲ ਪੰਜਾਬ ਦੇ ਵਿੱਚ ਹੁਣ Inter-Cast ਵਿਆਹੇ ਹੋਏ ਜੋੜਿਆਂ ਨੂੰ 2.5 ਲੱਖ ਰੁਪਏ ਮਿਲਣਗੇ। ਕਿਹਾ ਜਾ ਰਿਹਾ ਹੈ ਕਿ ਹੁਣ ਅਰਜ਼ੀਕਰਤਾ ਨੂੰ ਪੇਮੈਂਟ ਲੈਣ ਦੇ ਲਈ ਪੋਸਟ ਆਫਿਸ ਵੀ ਨਹੀਂ ਜਾਣਾ ਪਵੇਗਾ, ਸਗੋਂ ਉਸ ਨੂੰ ਆਨਲਾਈਨ ਹੀ ਸਹੂਲਤ ਮਿਲੇਗੀ। ਤਾਂ ਕੇਂਦਰ ਸਰਕਾਰ ਨੇ 2017 ਦੇ ਵਿੱਚ ਇਸ ਰਾਸ਼ੀ ਨੂੰ 50,000 ਰੁਪਏ ਤੋਂ ਵਧਾ ਕੇ 2.5 ਲੱਖ ਰੁਪਏ ਕਰ ਦਿੱਤਾ ਸੀਗਾ, ਪਰ ਹੁਣ ਪੰਜਾਬ ਨੇ ਹੁਣ ਇਸ ਨੂੰ ਹਰੀ ਝੰਡੀ ਜਿਹੜੀ ਕਿ ਦੇ ਦਿੱਤੀ ਹੈ। ਤੇ ਸੂਤਰਾਂ ਦੇ ਅਨੁਸਾਰ ਕਿਹਾ ਜਾ ਰਿਹਾ ਹੈ ਕਿ ਯੋਜਨਾ ਕੇਂਦਰ ਅਤੇ ਸੂਬਾ ਸਰਕਾਰ ਦੀ ਜਿਹੜੀ ਕਿ ਸਾਂਝੀ ਹੈ, ਪਰ 2021 ਦੇ ਵਿੱਚ ਪੰਜਾਬ ਨੂੰ ਕੇਂਦਰ ਤੋਂ ਯੋਜਨਾ ਦੇ ਵਿੱਚ ਕੋਈ ਫੰਡ ਨਹੀਂ ਮਿਲਿਆ, ਤਾਂ ਇਸ ਕਾਰਨ ਯੋਜਨਾ ਠੰਡੇ ਬਸਤੇ ਦੇ ਵਿੱਚ ਹੀ ਰਹਿ ਗਈ ਹੈ। ਪਰ ਸੂਬੇ ਦੇ ਵਿੱਚ 2018 ਤੇ 19 ਤੋਂ ਹੁਣ ਤੱਕ 2024 ਤੱਕ ਦਸੰਬਰ 3000 ਅਰਜ਼ੀਆਂ ਪੈਂਡਿੰਗ ਨੇ ਤੇ ਹਰ ਸਾਲ ਲਗਭਗ 500 ਨਵੀਆਂ ਅਰਜ਼ੀਆਂ ਵੱਖ-ਵੱਖ ਜ਼ਿਲ੍ਹਿਆਂ ਤੋਂ ਆ ਰਹੀਆਂ ਨੇ, ਪਰ ਫੰਡ ਨਾ ਆਉਣ ਦੇ ਕਾਰਨ ਅਰਜ਼ੀ ਦੇਣ ਵਾਲਿਆਂ ਨੂੰ ਦਫ਼ਤਰਾਂ ਦੇ ਵਿੱਚ ਭਟਕਣਾ ਪੈ ਰਿਹਾ। ਦੱਸਣਯੋਗ ਹੈ ਕਿ ਸੂਬੇ ਦੇ ਵਿੱਚ ਜਿਹੜਾ ਕਿ 1986-87 ਦੇ ਵਿੱਚ ਅੰਤਰਜਾਤੀ ਵਿਆਹ ਯੋਜਨਾ ਸ਼ੁਰੂ ਹੋਈ ਸੀਗੀ ਤੇ ਉਦੋਂ ਜੋੜੇ ਨੂੰ 15,000 ਰੁਪਏ ਮਿਲਦੇ ਸਨ ਤੇ ਹੁਣ 2004 ਦੇ ਵਿੱਚ ਰਾਸ਼ੀ 50,000 ਹੋ ਗਈ ਸੀ। ਤੇ ਉੱਥੇ ਹੀ ਸਮਾਜਿਕ ਸੁਰੱਖਿਆ, ਮਹਿਲਾ ਅਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਦਾ ਕਹਿਣਾ ਹੈ ਕਿ ਪਹਿਲਾਂ ਜਿਹੜੇ ਕਿ ਅਰਜ਼ੀਕਰਤਾ ਨੂੰ ਪੋਸਟ ਆਫਿਸ ਦੇ ਵਿੱਚ ਪੇਮੈਂਟ ਲੈਣ ਲਈ ਜਾਣਾ ਪੈਂਦਾ ਸੀਗਾ, ਪਰ ਹੁਣ ਆਨਲਾਈਨ ਸਹੂਲਤ ਮਿਲੇਗੀ ਤਾਂ ਜੋ ਵੀ ਅਰਜ਼ੀਆਂ ਪੈਂਡਿੰਗ ਨੇ, ਜਨਵਰੀ 2025 ਦੇ ਵਿੱਚ ਸਾਰੇ ਕੇਸ ਕਲੀਅਰ ਕਰ ਦਿੱਤੇ ਜਾਣਗੇ। ਤਾਂ ਵਿਆਹੇ ਹੋਏ ਜੋੜਿਆਂ ਦੇ ਲਈ ਆ ਕਿਤੇ ਨਾ ਕਿਤੇ ਵੱਡੀ ਖੁਸ਼ਖਬਰੀ ਕਹਿ ਸਕਦੇ ਹਾਂ ਕਿ Inter-Cast ਵਿਆਹੇ ਹੋਏ ਜੋੜੇ ਜਿਹੜੇ ਜਿਨ੍ਹਾਂ ਦੀਆਂ ਅਰਜ਼ੀਆਂ ਪਹਿਲੇ ਕਾਫੀ ਸਾਲਾਂ ਤੋਂ ਪੈਂਡਿੰਗ ਰਹੀਆਂ ਸੀਗੀਆਂ, ਤਾਂ ਉਸ ਨੂੰ ਦੇਖਦੇ ਹੋਏ ਜਿਹੜੀ ਕਿ ਸੂਬਾ ਸਰਕਾਰ ਦੇ ਵੱਲੋਂ, ਪੰਜਾਬ ਦੀ ਸੂਬਾ ਸਰਕਾਰ ਦੇ ਵੱਲੋਂ ਹਰੀ ਝੰਡੀ ਦੇ ਦਿੱਤੀ ਗਈ ਹੈ ਤੇ ਹੁਣ ਵਿਆਹੇ ਹੋਏ ਜੋੜਿਆਂ ਨੂੰ ਜਿਹੜੀ ਕਿ 2.5 ਲੱਖ ਰੁਪਏ ਜਿਹੜੇ ਕਿ ਦਿੱਤੇ ਜਾਣਗੇ। ਪੰਜਾਬ ਦੇ ਵਿੱਚ ਹੁਣ ਵਿਆਹੇ ਹੋਏ ਜੋੜਿਆਂ ਦੇ ਉੱਤੇ ਪੈਸਿਆਂ ਦੀ ਬਰਸਾਤ ਹੋਣ ਵਾਲੀ ਹੈ। ਦੱਸ ਦਈਏ ਕਿ ਉਹਨਾਂ ਨੂੰ 2.5 ਲੱਖ ਰੁਪਏ ਜਿਹੜੇ ਕਿ ਮਿਲਣ ਵਾਲੇ ਨੇ, ਉਹ ਵੀ Inter-Cast ਵਿਆਹੇ ਹੋਏ ਜੋੜਿਆਂ ਨੂੰ। ਪੂਰੀ ਖਬਰ ਕੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। ਦਰਅਸਲ ਪੰਜਾਬ ਦੇ ਵਿੱਚ ਹੁਣ Inter-Cast ਵਿਆਹੇ ਹੋਏ ਜੋੜਿਆਂ ਨੂੰ 2.5 ਲੱਖ ਰੁਪਏ ਮਿਲਣਗੇ। ਕਿਹਾ ਜਾ ਰਿਹਾ ਹੈ ਕਿ ਹੁਣ ਅਰਜ਼ੀਕਰਤਾ ਨੂੰ ਪੇਮੈਂਟ ਲੈਣ ਦੇ ਲਈ ਪੋਸਟ ਆਫਿਸ ਵੀ ਨਹੀਂ ਜਾਣਾ ਪਵੇਗਾ, ਸਗੋਂ ਉਸ ਨੂੰ ਆਨਲਾਈਨ ਹੀ ਸਹੂਲਤ ਮਿਲੇਗੀ। ਤਾਂ ਕੇਂਦਰ ਸਰਕਾਰ ਨੇ 2017 ਦੇ ਵਿੱਚ ਇਸ ਰਾਸ਼ੀ ਨੂੰ 50,000 ਰੁਪਏ ਤੋਂ ਵਧਾ ਕੇ 2.5 ਲੱਖ ਰੁਪਏ ਕਰ ਦਿੱਤਾ ਸੀਗਾ, ਪਰ ਹੁਣ ਪੰਜਾਬ ਨੇ ਹੁਣ ਇਸ ਨੂੰ ਹਰੀ ਝੰਡੀ ਜਿਹੜੀ ਕਿ ਦੇ ਦਿੱਤੀ ਹੈ ਤੇ ਸੂਤਰਾਂ ਦੇ ਅਨੁਸਾਰ ਕਿਹਾ ਜਾ ਰਿਹਾ ਹੈ ਕਿ ਯੋਜਨਾ ਕੇਂਦਰ ਅਤੇ ਸੂਬਾ ਸਰਕਾਰ ਦੀ ਜਿਹੜੀ ਕਿ ਸਾਂਝੀ ਹੈ, ਪਰ 2021 ਦੇ ਵਿੱਚ ਪੰਜਾਬ ਨੂੰ ਕੇਂਦਰ ਤੋਂ ਯੋਜਨਾ ਦੇ ਵਿੱਚ ਕੋਈ ਫੰਡ ਨਹੀਂ ਮਿਲਿਆ, ਤਾਂ ਇਸ ਕਾਰਨ ਯੋਜਨਾ ਠੰਡੇ ਬਸਤੇ ਦੇ ਵਿੱਚ ਹੀ ਰਹਿ ਗਈ ਹੈ। ਪਰ ਸੂਬੇ ਦੇ ਵਿੱਚ 2018 ਤੇ 19 ਤੋਂ ਹੁਣ ਤੱਕ 2024 ਤੱਕ ਦਸੰਬਰ 3000 ਅਰਜ਼ੀਆਂ ਪੈਂਡਿੰਗ ਨੇ ਤੇ ਹਰ ਸਾਲ ਲਗਭਗ 500 ਨਵੀਆਂ ਅਰਜ਼ੀਆਂ ਵੱਖ-ਵੱਖ ਜ਼ਿਲ੍ਹਿਆਂ ਤੋਂ ਆ ਰਹੀਆਂ ਨੇ, ਪਰ ਫੰਡ ਨਾ ਆਉਣ ਦੇ ਕਾਰਨ ਅਰਜ਼ੀ ਦੇਣ ਵਾਲਿਆਂ ਨੂੰ ਦਫ਼ਤਰਾਂ ਦੇ ਵਿੱਚ ਭਟਕਣਾ ਪੈ ਰਿਹਾ। ਦੱਸਣਯੋਗ ਹੈ ਕਿ ਸੂਬੇ ਦੇ ਵਿੱਚ ਜਿਹੜਾ ਕਿ 1986-87 ਦੇ ਵਿੱਚ ਅੰਤਰਜਾਤੀ ਵਿਆਹ ਯੋਜਨਾ ਸ਼ੁਰੂ ਹੋਈ ਸੀਗੀ ਤੇ ਉਦੋਂ ਜੋੜੇ ਨੂੰ 15,000 ਰੁਪਏ ਮਿਲਦੇ ਸਨ ਤੇ ਹੁਣ 2004 ਦੇ ਵਿੱਚ ਰਾਸ਼ੀ 50,000 ਹੋ ਗਈ ਸੀ। ਤੇ ਉੱਥੇ ਹੀ ਸਮਾਜਿਕ ਸੁਰੱਖਿਆ, ਮਹਿਲਾ ਅਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਦਾ ਕਹਿਣਾ ਹੈ ਕਿ ਪਹਿਲਾਂ ਜਿਹੜੇ ਕਿ ਅਰਜ਼ੀਕਰਤਾ ਨੂੰ ਪੋਸਟ ਆਫਿਸ ਦੇ ਵਿੱਚ ਪੇਮੈਂਟ ਲੈਣ ਲਈ ਜਾਣਾ ਪੈਂਦਾ ਸੀਗਾ, ਪਰ ਹੁਣ ਆਨਲਾਈਨ ਸਹੂਲਤ ਮਿਲੇਗੀ ਤਾਂ ਜੋ ਵੀ ਅਰਜ਼ੀਆਂ ਪੈਂਡਿੰਗ ਨੇ, ਜਨਵਰੀ 2025 ਦੇ ਵਿੱਚ ਸਾਰੇ ਕੇਸ ਕਲੀਅਰ ਕਰ ਦਿੱਤੇ ਜਾਣਗੇ। ਤਾਂ ਵਿਆਹੇ ਹੋਏ ਜੋੜਿਆਂ ਦੇ ਲਈ ਆ ਕਿਤੇ ਨਾ ਕਿਤੇ ਵੱਡੀ ਖੁਸ਼ਖਬਰੀ ਕਹਿ ਸਕਦੇ ਹਾਂ ਕਿ Inter-Cast ਵਿਆਹੇ ਹੋਏ ਜੋੜੇ ਜਿਹੜੇ ਜਿਨ੍ਹਾਂ ਦੀਆਂ ਅਰਜ਼ੀਆਂ ਪਹਿਲੇ ਕਾਫੀ ਸਾਲਾਂ ਤੋਂ ਪੈਂਡਿੰਗ ਰਹੀਆਂ ਸੀਗੀਆਂ, ਤਾਂ ਉਸ ਨੂੰ ਦੇਖਦੇ ਹੋਏ ਜਿਹੜੀ ਕਿ ਸੂਬਾ ਸਰਕਾਰ ਦੇ ਵੱਲੋਂ, ਪੰਜਾਬ ਦੀ ਸੂਬਾ ਸਰਕਾਰ ਦੇ ਵੱਲੋਂ ਹਰੀ ਝੰਡੀ ਦੇ ਦਿੱਤੀ ਗਈ ਹੈ ਤੇ ਹੁਣ ਵਿਆਹੇ ਹੋਏ ਜੋੜਿਆਂ ਨੂੰ ਜਿਹੜੀ ਕਿ 2.5 ਲੱਖ ਰੁਪਏ ਜਿਹੜੇ ਕਿ ਦਿੱਤੇ ਜਾਣਗੇ।